ਖਬਰ ਕਰਦੇ ਕਰਦੇ ਅੱਜ ਮੇਰਾ ਮਨ ਕੀਤਾ ਕਿਉਂ ਨਾ ਬੱਸ 'ਚ ਸਫ਼ਰ ਕੀਤਾ ਜਾਵੇ। ਜੇ ਬੱਸ 'ਚ ਸਫ਼ਰ ਕਰਨਾ ਹੈ, ਉਹ ਵੀ ਕੋਈ ਖਾਸ ਬੱਸ ਹੋਵੇ, ਫਿਰ ਤਾਂ ਮਜ਼ਾ ਹੀ ਅਲੱਗ ਹੁੰਦਾ। ਆਮ ਤੌਰ ਤੇ ਜਦੋਂ ਅਸੀਂ ਬੱਸ 'ਚ ਸਫ਼ਰ ਕਰਦੇ ਹਾਂ, ਬੱਸ ਸੜਕ ਤੇ ਚੱਲਦੀ ਹੈ, ਪਰ ਜਿਸ ਬੱਸ 'ਚ ਮੈਂ ਬੈਠਾ ਉਸ ਦੀ ਅਲੱਗ ਹੀ ਖਾਸੀਅਤ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਬੱਸ ਦਿਖਾਣਾ। ਇਸ ਬੱਸ ਦੇ ਵਿੱਚ 18 ਸੀਟਾਂ ਹੈ। 18 ਸੀਟਾਂ ਦੀ ਕੀ ਕਹਾਣੀ, ਇਹ ਵੀ ਜ਼ਰੂਰ ਦੱਸਦਾ। ਇਸ ਤੋਂ ਪਹਿਲਾਂ ਤੁਸੀਂ ਇਹ ਦੇਖੋ, ਬੱਸ ਦੇ ਵਿੱਚ ਇਹ ਡਰਾਈਵਰ ਸੀਟ ਹੈ, ਸਟੀਅਰਿੰਗ ਹੈ। ਇਹ ਮੈਂ ਚੀਜ਼ਾਂ ਕਿਉਂ ਦੱਸ ਰਿਹਾ? ਇਹ ਚੀਜ਼ਾਂ ਤਾਂ ਆਮ ਹੁੰਦੀਆਂ, ਪਰ ਇਹਦੀ ਕੀ ਖਾਸੀਅਤ ਹੈ, ਉਹ ਹੁਣ ਤੁਹਾਨੂੰ ਦਿਖਾਣਾ। ਇਹ ਬੱਸ ਜਿਹੜੀ ਹੈ, ਇਹ ਸੜਕ ਤੇ ਨਹੀਂ ਚੱਲ ਰਹੀ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਏ। ਇਹ ਬੱਸ ਇੱਕ ਘਰ ਦੀ ਛੱਤ ਦੇ ਉੱਤੇ ਹੈ। ਤੁਸੀਂ ਦੇਖੋ ਸਭ ਤੋਂ ਪਹਿਲਾਂ ਇਹ ਤਸਵੀਰ, ਇਹ ਬੱਸ ਜਿਹੜੀ ਇਹ ਘਰ ਦੀ ਛੱਤ ਦੇ ਉੱਤੇ ਹੈ। ਤੇ ਮੈਂ ਖੜਾ ਹਾਂ ਜਲੰਧਰ ਦੇ ਪਿੰਡ ਕੰਗ ਸਾਬੂ ਦੇ ਵਿੱਚ। ਕੰਗ ਸਾਬੂ ਦੇ ਵਿੱਚ ਰੇਸ਼ਮ ਸਿੰਘ ਜੀ ਦੇ ਘਰ ਦੇ ਵਿੱਚ ਖੜਾ ਵਾਂ ਤੇ ਇਹਨਾਂ ਨੇ ਇੱਥੇ ਇੱਕ ਬੱਸ ਤਿਆਰ ਕੀਤੀ ਹੈ। ਕਿਉਂ ਬੱਸ ਤਿਆਰ ਕੀਤੀ ਹੈ, ਸਾਰੀਆਂ ਗੱਲਾਂ ਇਹਨਾਂ ਨੂੰ ਪੁੱਛਾਂਗੇ। ਸਭ ਤੋਂ ਪਹਿਲਾਂ ਰੇਸ਼ਮ ਸਿੰਘ ਕੰਗ ਜੀ ਨੂੰ ਪੁੱਛਦੇ ਹਾਂ ਕਿ ਰੇਸ਼ਮ ਸਿੰਘ ਕੰਗ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ।
ਮੈਂ ਇੱਕ ਕਿਸਾਨ ਘਰਾਣੇ ਚੋਂ ਪੈਦਾ ਹੋਇਆ ਔਰ ਮੈਂ ਆਪਣਾ ਮਿਸ਼ਨ ਜਿਹੜਾ ਸੀ, ਮੈਂ ਇੱਕ ਟੈਕਨੀਕਲ ਜੋਬ ਦੇ ਵਿੱਚ ਰੱਖਿਆ।
ਜੀ।
ਜਿਉਂ ਕਿ ਮੈਂ ਪੜ੍ਹਨੋਂ ਹਟਿਆ, ਪੜ੍ਹਨ ਤੋਂ ਬਾਅਦ ਮੇਰਾ ਜੋਬ ਕਰਨਾ ਹੀ ਮੇਰਾ ਟੈਕਨੀਕਲ ਦੇ ਵਿੱਚ ਹੀ ਮੇਰੀ ਸੋਚ ਕਿ ਮੈਂ ਟੈਕਨੀਕਲ ਹੀ ਕੰਮ ਕਰਨਾ।
ਜੀ।
ਟੈਕਨੀਕਲ ਕੰਮ ਕਰਦੇ ਵਿੱਚ ਮੈਂ ਸੋਚ ਰੱਖੀ, ਮੈਂ PRTC ਵਿੱਚ ਭਰਤੀ ਹੋ ਗਿਆ 1973 ਵਿੱਚ।
ਜੀ।
ਔਰ ਛੋਟੀ ਜੌਬ ਤੋਂ ਲੈ ਕੇ ਵੱਡੀਆਂ ਜੋਬਾਂ ਤੱਕ ਮੈਂ ਪਹੁੰਚ ਗਿਆ।
ਜੀ।
ਔਰ ਐਜ ਏ ਇੰਚਾਰਜ ਵੀ ਰਿਹਾ ਉੱਥੇ, ਐਜ ਏ ਹੈੱਡ ਮਕੈਨਿਕ ਵੀ ਡਿਊਟੀ ਤੋਂ ਰਿਟਾਇਰ ਹੋਇਆ ਮੈਂ ਜਾ ਕੇ, ਔਰ ਚੰਗੀਆਂ ਮੱਲਾਂ ਮਾਰੀਆਂ ਉੱਥੇ, ਚੰਗਾ ਮਿਹਨਤ ਕੀਤੀ ਔਰ ਆਪਣਾ ਨਾਮ ਰੋਸ਼ਨ ਕੀਤਾ ਉੱਥੇ।
ਮਤਲਬ 40 ਸਾਲ ਤੁਸੀਂ ਇੱਥੇ PRTC ਦੇ ਵਿੱਚ ਜੌਬ ਕੀਤੀ, ਉਸ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਇੱਕ ਸੁਪਨਾ ਸੀਗਾ ਕਿ ਆਪਣੇ ਘਰ ਦੇ ਵਿੱਚ ਇੱਕ ਬੱਸ ਬਣਾਉਣ ਦਾ।
ਮੈਂ ਜਦੋਂ ਰਿਟਾਇਰ ਹੋਇਆ ਕਿ ਮੇਰੇ ਮਨ 'ਚ ਇਹ ਹੁੰਦਾ ਸੀ ਕਿ ਹਰ ਇਨਸਾਨ ਦਾ ਇੱਕ ਏਮ ਹੁੰਦਾ ਕਿ ਮੈਂ ਕੁਛ ਨਾ ਕੁਛ ਕਰਕੇ ਜਾਵਾਂ, ਕੁਛ ਆਉਣ ਵਾਲੀ ਪੀੜ੍ਹੀ ਨੂੰ ਦੱਸ ਕੇ ਜਾਵਾਂ, ਮੈਂ ਆਪਣੇ ਪਰਿਵਾਰ ਨੂੰ ਦੱਸਾਂ, ਆਪਣੇ ਨਗਰ ਨੂੰ ਦੱਸਾਂ। ਤੇ ਮੈਂ ਇੱਕ ਏਮ ਸੀ ਕਿ ਮੈਂ ਹੋਰ ਕੁਛ ਨਹੀਂ ਕਰਨਾ, ਕਿ ਇੱਕ ਬੱਸ ਬਣਾਉਣੀ ਆ ਕਿ ਜਿਹ ਤੋਂ ਮੈਂ ਰੋਟੀ ਖਾਧੀ ਹੈ, ਜਿਹ ਤੋਂ ਮੈਂ ਆਪਣਾ ਪਰਿਵਾਰ ਪਾਲਿਆ, ਮੈਂ ਉਹ ਬੱਸ ਹੀ ਬਣਾਉਣਾ ਚਾਹੁੰਦਾ ਸੀ ਕਿ ਮੇਰੇ ਬੱਸ ਬਣਾਊਂਗਾ ਜਾ ਕੇ। ਔਰ ਮੈਂ ਬੱਸ ਇਹੀ ਕਰਕੇ ਬੱਸ ਬਣਾਈ ਕਿ ਆਪਣਾ ਨਾਮ ਬਣਾਉਣ ਵਾਸਤੇ, ਆਪਣੀ ਯਾਦਾਸ਼ਤ ਬਣਾਉਣ ਵਾਸਤੇ।
ਅੱਛਾ, ਰਿਟਾਇਰਮੈਂਟ ਤੋਂ ਕਿੰਨੇ ਸਾਲ ਬਾਅਦ ਇਹ ਬੱਸ ਤਿਆਰ ਹੋਈ ਤੇ ਕਿੰਨਾ ਸਮਾਂ ਲੱਗ ਗਿਆ?
ਇਹਨੂੰ ਘੱਟੋ ਘੱਟ 2 ਸਾਲ ਲੱਗ ਗਏ, ਹਾਲੇ ਵੀ ਕੰਮ ਚੱਲਦਾ ਇਹਦਾ।
ਕੀ ਕੰਮ ਚੱਲ ਰਿਹਾ, ਕੀ ਕੁਝ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ?
ਮੀਨਾਕਾਰੀ ਹਾਲੇ ਕਾਫੀ ਹੋਣ ਵਾਲੀ ਵਿੱਚ ਇਹਦੇ, ਹਾਲੇ ਕਾਫੀ ਜਿਹੜੇ ਮੇਰੇ ਇਹਦੇ ਵਿੱਚ ਮੀਨਾਕਾਰੀ ਕਾਫੀ ਮੇਰੇ ਕੇ ਜਿਹੜੇ ਪਿੰਡ ਦਾ ਇਤਿਹਾਸ ਲਿਖਣਾ ਉਹ ਮੈਂ ਲਿਖ ਰਿਹਾ, ਉਹ ਵੀ ਲੱਗੂਗਾ ਇਹਦੇ ਵਿੱਚ ਕਿ ਪਿੰਡ ਦੇ ਮੋਹਤਬਰ ਕਿੰਨੇ ਸਰਪੰਚ ਸੀਗੇ, ਕਿੰਨੇ ਲੰਬੜਦਾਰ ਸੀ, ਕਿੰਨੀਆਂ ਮਹਾਨ ਹਸਤੀਆਂ ਸੀਗੀਆਂ, ਸਾਰੀ ਦੀ ਬੁੱਕ ਲਿਖ ਰਿਹਾ ਇੱਕ ਮੈਂ।
ਹਾਂਜੀ, ਮੈਂ ਦੇਖ ਰਿਹਾ ਅੰਦਰ ਵੀ ਤੁਸੀਂ ਇੱਕ ਲਿਸਟ ਬਣਾਈ ਹੋਈ ਹੈ 18 ਲੋਕਾਂ ਦੀ, 18 ਸੀਟਾਂ। ਕੀ ਇਹ ਕਹਾਣੀ ਹੈ ਇਸ ਦੇ ਪਿੱਛੇ?
ਇਹ ਕਹਾਣੀ ਮੇਰੇ ਪਿੰਡ ਦੇ ਜਿਹੜੇ ਪਿੰਡ ਦੇ Punjab ਰੋਡ ਵਿੱਚ ਅਸੀਂ ਸਰਕਾਰੀ ਜੌਬ ਦੇ ਵਿੱਚ ਜੌਬ ਕਰਦੇ ਸੀਗੇ ਔਰ ਜਿੰਨੇ ਬੰਦੇ ਰਿਟਾਇਰ ਹੋਏ ਆ ਉਨੀਆਂ ਹੀ ਸੀਟਾਂ ਬਣੀਆਂ ਇਹਦੇ ਵਿੱਚ।
ਅੱਛਾ, ਜਿੰਨੇ ਬੰਦੇ ਤੁਹਾਡੇ ਨਾਲ ਕੰਮ ਕਰਦੇ ਸੀ ਉਹਨਾਂ ਦੀ ਯਾਦ ਲਈ ਤੁਸੀਂ ਉਨੀਆਂ ਸੀਟਾਂ
ਉਨੀਆਂ ਸੀਟਾਂ ਬਣਾਈਆਂ, ਔਰ ਜਿਹੜੇ ਡੈਥ ਹੋ ਗਿਆ ਉਹਨਾਂ ਦੇ ਵੀ ਨਾਮ ਮੈਂਸ਼ਨ ਕੀਤੇ ਵਿੱਚ, ਔਰ ਜਿਹੜਾ ਡਿਊਟੀ ਕਰਦਾ ਉਹਦਾ ਵੀ ਨਾਮ ਮੈਂਸ਼ਨ ਕੀਤਾ। ਸਾਰੇ ਅਸੀਂ ਇੱਕ ਪਰਿਵਾਰ ਸੀ ਉੱਥੇ, ਅਸੀਂ ਇੱਕ ਪਰਿਵਾਰ ਦਾ ਹੀ ਸਾਰਾ ਇਹ ਬਣਾਇਆ ਕਿ ਇੱਕ ਸਾਰਾ ਪਰਿਵਾਰ ਦੀ ਇਸ ਯਾਦਦਾਸ਼ਤ ਬਣੇ ਵੀ ਕਿ ਮੇਰੇ ਪਿੰਡ ਦੇ ਵਿੱਚ ਕਿੰਨੇ ਬੰਦੇ ਸੀਗੇ।
ਜੀ ਬਿਲਕੁਲ, ਕਹਿੰਦੇ ਜਦੋਂ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਫਿਰ ਵੀ ਲੋਕ ਜ਼ਰੂਰ ਜਾਣਨਾ ਚਾਹਣਗੇ ਇਸ ਬੱਸ ਦੇ ਉੱਤੇ ਕਿੰਨਾ ਕੁ ਖਰਚਾ ਅੰਦਾਜ਼ਾ ਆਇਆ ਜੀ?
ਇਸ ਵਾਸਤੇ ਜੀ ਮੈਨੂੰ ਲੋਕ ਟੀਚਰਾਂ ਵੀ ਕਹਿੰਦੇ, ਮਖੌਲ ਵੀ ਕਰਦੇ ਆ ਵੀ ਯਾਰ ਇਹਨਾਂ ਦਾ ਕਮਰਾ ਬਣਾ ਲੈਂਦਾ, ਹੋਰ ਕੋਈ ਬਹਿਣ ਵਾਸਤੇ ਹੋਰ ਬਣਾ ਲੈਂਦਾ। ਮੈਂ ਕਿਹਾ ਨਹੀਂ, ਇਹ ਮੇਰਾ ਸ਼ੌਂਕ ਨਹੀਂ ਗਾ, ਮੇਰਾ ਸ਼ੌਂਕ ਬੱਸ ਬਣਾਉਣਾ। ਇਹ 'ਤੇ 2.5-3 ਲੱਖ ਰੁਪਈਆ ਖਰਚਾ ਆ ਚੁੱਕਾ।
ਹਾਂਜੀ ਬਿਲਕੁਲ, ਜੇ ਕਮਰੇ ਦੀ ਗੱਲ ਕਰੀਏ 18 ਬੰਦੇ ਤਾਂ ਬੈਠ ਹੀ ਸਕਦੇ, ਵਿੱਚ ਮੈਂ ਦੇਖਿਆ ਟੇਬਲ ਵੀ ਲੱਗਿਆ, ਟੇਬਲ ਤੇ ਵੀ ਬੈਠ ਸਕਦੇ, ਖਾ ਪੀ ਸਕਦੇ। ਜਿਵੇਂ ਕਿਸੇ ਨੇ ਕਹਿੰਦੇ ਨਾ ਅੱਜ ਕੱਲ੍ਹ ਲੋਕ ਕਹਿੰਦੇ ਅਲੱਗ-ਅਲੱਗ ਜਗ੍ਹਾ ਪਾਰਟੀ ਹੋਣੀ ਚਾਹੀਦੀ, ਪਾਰਟੀ ਵੀ ਕੀਤੀ ਜਾ ਸਕਦੀ।
ਆਮ ਇੱਥੇ ਬੰਦੇ ਜਿਹੜੇ ਮੇਰੇ ਪਿੰਡ ਦੇ ਬਾਹਰੋਂ NRI ਬੱਚੇ ਆਉਂਦੇ ਆ, ਉਹ ਆਮ ਆਪਣੀਆਂ ਕੋਠੀਆਂ ਚੜ੍ਹ ਕੇ ਦੇਖਦੇ ਆ ਤੇ ਫਿਰ ਉਹ ਸਵੇਰ ਨੂੰ ਉੱਠਦੇ ਆ, ਆਪਣੇ ਪਾਪਾ ਮੰਮੀ ਨੂੰ ਕਹਿੰਦੇ ਆ ਕਿ ਸਾਨੂੰ ਉਹ ਬੱਸ 'ਚ ਲੈ ਕੇ ਦਿਖਾ ਕੇ ਲਿਆਓ। ਫਿਰ ਆਣ ਕੇ ਬੈਠਦੇ ਆ ਵਿੱਚ, ਆਣ ਕੇ ਸ਼ੌਂਕ ਫਿਲਮਾਂ ਫੁਲਮਾਂ ਬਣਾ ਕੇ ਲੈ ਜਾਂਦੇ ਆ, ਮੂਵੀ ਬਣਾ ਕੇ ਲੈ ਜਾਂਦੇ ਆ, ਫੋਟੋ ਬਣਾ ਕੇ ਲੈ ਜਾਂਦੇ ਆ।
ਹਾਂਜੀ ਬਿਲਕੁਲ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਆਉਂਦੇ ਹੋਣ?
ਆਉਂਦੇ ਆ ਜੀ, ਆਉਂਦੇ ਆ।
ਕੀ ਦੇਖਦੇ ਨੇ ਉਹ ਖਾਸ, ਕੀ ਪੁੱਛਦੇ ਨੇ ਤੁਹਾਨੂੰ ਕੁਝ?
ਫਿਰ ਆਣ ਕੇ ਪੁੱਛਦੇ ਮੈਨੂੰ ਇਹ ਕਿਉਂ ਬਣਾਉਣੀ, ਕਿੱਦਾਂ ਹੋਈ, ਤੁਸੀਂ ਇਹ ਕਿਉਂ ਕੀਤਾ? ਮੈਂ ਕਿਹਾ ਮੇਰਾ ਆਪਣਾ ਮਨ ਸੀ, ਮੇਰਾ ਆਪਣਾ ਸ਼ੌਂਕ ਸੀ ਇਹ, ਮੈਂ ਆਪਣਾ ਸ਼ੌਂਕ ਪੂਰਾ ਕੀਤਾ ਕਿ ਇਸ ਬੱਸ ਨੇ ਮੈਨੂੰ ਰੋਟੀ ਰੋਜੀ ਦਿੱਤੀ ਹੈ। ਮੈਂ ਇਹਦਾ ਧੰਨਵਾਦ ਵੀ ਕਰਦਾ, ਮੈਂ ਇਹਦਾ ਸ਼ੁਕਰੀਆ ਵੀ ਕਰਦਾ, ਇਹਨੂੰ ਮੱਥਾ ਵੀ ਟੇਕਦਾ ਉੱਠ ਕੇ ਵੀ ਤੂੰ ਹੀ ਮੇਰੀ ਜ਼ਿੰਦਗੀ ਦੇ ਵਿੱਚ ਸਾਰੀ ਜ਼ਿੰਦਗੀ ਮੇਰੀ ਤੂੰ ਹੀ ਬਣਾਈ ਆ।
ਹਾਂ, ਮੈਂ ਕੁਝ ਬੁੱਕਸ ਦੇਖ ਰਿਹਾ ਜੀ, ਇਹ ਬੁੱਕਸ ਵੀ ਹੈ, ਕੁਝ ਤੁਸੀਂ ਲਿਖ ਰਹੇ ਹੋ ਜਾਂ ਕੀ ਹੈ?
ਇਹ ਬੁੱਕਸ ਹੈਗੀ ਆ ਜੀ, ਮੈਂ ਇੱਕ ਜਦ ਦਾ ਮੇਰਾ 1955 ਦਾ ਜਨਮ ਹੈ 1955 ਤੋਂ ਲੈ ਕੇ 1964 ਤੱਕ ਮੈਂ ਜਿਹੜੀ ਆਪਣੀ ਸੁਰਤ ਪੈਦਾ ਕੀਤੀ ਆ।
ਜੀ,
1964 ਦੇ ਵਿੱਚ ਜਵਾਹਰ ਲਾਲ ਨਹਿਰੂ ਜੀ ਸਾਡੇ ਪਿੰਡ ਆਏ, ਸਰਦਾਰ ਇੰਦਰ ਸਿੰਘ ਜੀ ਸਰਪੰਚ ਸੀਗੇ।
ਅੱਛਾ ਜੀ, ਜਵਾਹਰ ਲਾਲ ਨਹਿਰੂ ਇਸ ਪਿੰਡ ਚ ਆਏ?
ਪਿੰਡ ਚ ਆਏ, ਸੜਕ ਤੇ ਰੋਕੇ ਸੀ ਉਹਨਾਂ ਨੇ। ਉਦੋਂ ਤੱਕ ਮੈਨੂੰ ਸੋਝੀ ਆ, ਉਹ ਤੋਂ ਲੈ ਕੇ ਮੈਂ ਆਪਣੀ ਸਾਰੀ ਹਿਸਟਰੀ ਲਿਖ ਰਿਹਾ ਇਹਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਮਹਾਨ ਹਸਤੀਆਂ ਹੋਈਆਂ, ਕਿੰਨੇ ਸਰਪੰਚ ਹੋਏ, ਕਿੰਨੇ ਲੰਬੜਦਾਰ, ਸਾਰੀ ਹਿਸਟਰੀ ਜੀ।
ਅੱਛਾ, ਜਵਾਹਰ ਲਾਲ ਨਹਿਰੂ ਇੱਥੇ ਕੀ ਕਰਨ ਆਏ ਸੀ?
ਜਵਾਹਰ ਲਾਲ ਨਹਿਰੂ ਸੜਕ ਤੇ ਨਕੋਦਰ ਤੋਂ ਜਦੋਂ ਜਾ ਰਹੇ ਸੀਗੇ ਇਹ ਸਰਦਾਰ ਇੰਦਰ ਸਿੰਘ ਸਾਡਾ ਸਰਪੰਚ ਸੀਗੇ, ਉਹਨਾਂ ਨੇ ਰੋਕੇ ਸੀ ਇੱਥੇ ਨੇ, ਉਹਨਾਂ ਨੇ ਧੰਨਵਾਦ ਕੀਤਾ।
ਜੀ,
ਫਿਰ ਅਸੀਂ ਵੀ ਝੰਡੀਆਂ ਲੈ ਕੇ ਖੜੇ ਹੋਏ ਉੱਥੇ, ਉਹਨਾਂ ਦੇ ਹਾਰ ਵੀ ਪਏ। ਤੇ ਮੈਨੂੰ ਉਸ ਗੱਲ ਤੋਂ ਹੀ ਮੈਨੂੰ ਪਹਿਰਾ ਬਣ ਗਿਆ ਮੇਰਾ ਕਿ ਮੈਂ ਵੀ ਕੰਮ ਇਹ ਗਾਂਹ ਲੰਬੀ ਇਹਨੂੰ ਲੈ ਕੇ ਚੱਲਾਂ, ਇਹਨੂੰ ਗਾਂਹ ਸਾਰਾ ਪਹਿਰਾ ਬਣਾਵਾਂ ਇਹਦਾ, ਸਾਰੀ ਗਾਂਹ ਤੋਂ ਗਾਂਹ ਸਾਰੀ ਪਿੰਡ ਦੀ ਹਿਸਟਰੀ ਲਿਖਾਂ।
ਅੱਛਾ, ਤੁਸੀਂ ਹੁਣ ਦੱਸ ਵੀ ਰਹੇ ਸੀ ਹੋਰ ਕੀ ਕੀ ਚੀਜ਼ਾਂ ਇਹਦੇ ਵਿੱਚ ਕਰਨੀਆਂ ਬਾਕੀ ਰਹਿ ਗਈਆਂ?
ਇਹਦੇ ਵਿੱਚ ਤਾਂ ਹਾਲੇ ਬਹੁਤ, ਮੈਂ ਹਾਲੇ ਦੱਸ ਨਹੀਂ ਸਕਦਾ ਜੀ ਕਿੰਨੀ ਕਿੰਨੀ ਮੇਰਾ ਸ਼ੌਂਕ ਆ, ਹਾਲੇ ਮੈਂ ਕੀ ਕਰ ਰਿਹਾ ਹਾਲੇ ਇਹਦੇ ਵਿੱਚ।
ਬਿਲਕੁਲ, ਸ਼ੌਂਕ ਦਾ ਕਹਿੰਦੇ, ਫਿਰ ਮੈਂ ਦੁਬਾਰਾ ਉਹੀ ਗੱਲ ਕਹਿ ਰਿਹਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੁਸੀਂ ਕਾਫੀ ਅੱਛੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਇਹਦੇ ਵਿੱਚ ਦੇਖੋ ਹਾਲੇ ਕਈ ਕੁਝ ਮੀਨਾਕਾਰੀ, ਚਿੱਤਰਕਾਰੀ, ਹੋਰ ਕੁਛ ਕਈ ਕੁਛ ਹਾਲੇ ਮੈਂ ਲਿਖੂੰਗਾ। ਹਾਲੇ ਇਹਦੇ ਵਿੱਚ ਸਾਰੀ ਆ ਜਿਹੜੀ ਪਿੰਡ ਦੀ ਬੁੱਕ ਲਿਖ ਕੇ ਰੱਖੂੰਗਾ, ਆਉਣ ਵਾਲੀ ਬੱਚੇ ਜਿਹੜੇ ਬੈਠ ਕੇ ਪੜ੍ਹਿਆ ਕਰਨਗੇ ਵਿੱਚ ਵੀ ਸਾਡੇ ਪਿੰਡ ਦੇ ਅਹੁਦੇਦਾਰ ਕਿੰਨੇ ਸੀਗੇ, ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਅਹੁਦਿਆਂ ਤੋਂ ਰਿਟਾਇਰ ਹੋਏ ਆ, ਚੰਗੀਆਂ ਮਹਾਨ ਹਸਤੀਆਂ ਪਿੰਡ 'ਚ ਹੋਈਆਂ। ਪਾਇਲਟ ਵੀ ਬਣਿਆ ਸਾਡੇ ਪਿੰਡ ਦੇ, ਪਾਇਲਟ ਸੀਗੇ, ਜੱਜ ਸੀ, ਜਿੰਨੇ ਮਹਾਨ ਹਸਤੀਆਂ ਜਾਣੀ ਕਿ LLB, ਜਿੰਨੇ ਵੀ ਟੀਚਰ ਸੀ, ਜਿੰਨੇ ਵੀ ਹੌਲਦਾਰ, ਸੂਬੇਦਾਰ, ਕਾਨੂੰਗੋ, ਪਟਵਾਰੀ, ਜਿੰਨੇ ਟੀਚਰ ਸੀਗੇ, ਜਿੰਨੇ ਖਿਡਾਰੀ ਸੀਗੇ, ਜਿੰਨੇ ਭਲਵਾਨ ਸੀਗੇ, ਜਿੰਨੀਆਂ ਪੁਰਾਣੀਆਂ ਸਾਰੀਆਂ ਸਭ ਲਿਖੂੰਗਾ ਇਹਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਇੱਕ ਵਾਰ ਫਿਰ ਤੁਹਾਨੂੰ ਦਿਖਾ ਦੇਵਾਂ ਕਿ ਇਹ ਜਿਹੜੀ ਪੈਪਸੂ ਰੋਡਵੇਜ਼ ਟਰਾਂਸਪੋਰਟ ਕੰਪਨੀ ਦੀ ਇਹ ਬੱਸ ਦਿਖਾਈ ਗਈ ਹੈ, ਸ਼ਾਨੇ ਪੈਪਸੂ ਲਿਖਿਆ ਗਿਆ, ਕਪੂਰਥਲਾ ਡਿਪੂ ਦੀ। ਅੱਛਾ, ਕਪੂਰਥਲਾ ਡਿਪੂ ਵੀ ਕਿਉਂ ਲਿਖਿਆ ਜੀ?
ਮੈਂ ਕਪੂਰਥਲਾ ਡਿਪੂ ਸਰਵਿਸ ਜ਼ਿਆਦਾ ਕੀਤੀ ਨਾ ਜੀ।
ਅੱਛਾ, ਜਲੰਧਰ 'ਚ ਨਹੀਂ ਕੀਤੀ, ਕਪੂਰਥਲਾ।
ਕਪੂਰਥਲਾ ਡਿਪੂ PRTC ਦਾ ਡਿਪੂ ਕਪੂਰਥਲੇ 'ਚ ਆ।
ਹਾਂਜੀ, ਕਪੂਰਥਲੇ ਦੇ ਵਿੱਚ ਹੈ।
ਤੇ ਮੈਂ ਜਿਹੜੀ ਜ਼ਿਆਦਾ ਸਰਵਿਸ ਮੇਰੀ ਕਪੂਰਥਲਾ ਡਿਪੂ 'ਚ ਆ।
ਅੱਛਾ, ਤੁਸੀਂ ਜ਼ਿਆਦਾ ਸਰਵਿਸ ਉੱਥੇ ਕੀਤੀ?
ਉੱਥੇ ਕੀਤੀ ਆ।
ਅੱਛਾ, ਇਸ ਕਰਕੇ ਕਪੂਰਥਲਾ ਡਿਪੂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ।
ਉੱਥੋਂ ਹੀ ਮੈਂ ਰਿਟਾਇਰ ਹੋਇਆ।
ਅੱਛਾ, ਰਿਟਾਇਰ ਵੀ ਤੁਸੀਂ ਉੱਥੋਂ ਹੀ ਹੋਏ?
ਕਪੂਰਥਲੇ ਡਿਪੂ 'ਚ ਰਿਟਾਇਰ ਹੋਇਆ ਮੈਂ।
ਹਾਂਜੀ, ਬਿਲਕੁਲ, ਇਸ ਕਰਕੇ ਲਿਖਿਆ ਗਿਆ। ਤੁਸੀਂ ਦੇਖ ਸਕਦੇ ਹੋ ਸਭ ਕੁਝ ਇੱਥੇ ਟਾਇਰ ਬਣੇ ਨੇ, ਬਿਲਕੁਲ ਬਕਾਇਦਾ ਟਾਇਰਾਂ ਦੇ ਉੱਤੇ ਖੜੀ ਹੋਈ ਅਗਲੇ ਪਾਸੇ ਹੈ, ਉੱਤੇ ਜਾਣ ਨੂੰ ਪੌੜੀ ਹੈ, ਉਸ ਦੇ ਵਿੱਚ ਦੇਖ ਰਹੇ ਹੋ ਪੂਰੀਆਂ 18 ਸੀਟਾਂ ਲਗਾਈਆਂ, ਸਟੀਅਰਿੰਗ ਲਗਾਇਆ ਗਿਆ। ਇਸ ਤੋਂ ਇਲਾਵਾ ਵੀ ਹਨ ਇਹਨਾਂ ਦਾ ਮਨ ਦੀ ਇੱਛਾ ਹੈ ਕਿ ਬਹੁਤ ਕੁਝ ਬਣਾਉਣਾ ਤੇ ਉਹਨਾਂ ਦੀ ਇਹ ਵੀ ਇੱਛਾ ਹੈ ਕਿ ਇਹ ਜਿਹੜੀ ਨਿਸ਼ਾਨੀ ਹੈ ਆਪਣੇ ਬੱਚਿਆਂ ਨੂੰ, ਪੋਤੇ ਪੜਪੋਤਿਆਂ ਨੂੰ ਦੇ ਕੇ ਜਾਣਾ ਚਾਹੁੰਦੇ। ਮੇਰੇ ਨਾਲ ਰੇਸ਼ਮ ਸਿੰਘ ਜੀ ਦੇ ਦੋਹਤੇ, ਕੀ ਨਾਮ ਹੈ ਬੇਟੇ ਤੁਹਾਡਾ?
ਮੇਰਾ ਅਰਸ਼ਜੀਤ।
ਅਰਸ਼, ਕਿੱਦਾਂ ਲੱਗ ਰਿਹਾ ਤੁਹਾਡੇ ਨਾਨਾ ਜੀ ਨੇ ਇੱਕ ਬੜੀ ਨਿਸ਼ਾਨੀ ਬਣਾ ਕੇ ਦਿੱਤੀ ਤੁਹਾਨੂੰ?
ਜੀ, ਬਹੁਤ ਵਧੀਆ ਲੱਗਦਾ ਆ ਤੇ ਮਤਲਬ ਮੈਂ ਤਾਂ ਕਹੂੰਗਾ ਪ੍ਰਾਊਡ ਦੀ ਫੀਲਿੰਗ ਆਉਂਦੀ ਆ ਬੱਸ ਨੂੰ ਜਦੋਂ ਆਪਾਂ ਦੇਖਦੇ ਹਾਂ।
ਹਾਂਜੀ ਬਿਲਕੁਲ। ਇੱਕ ਗੱਲ ਹੋਰ ਵੀ ਮੈਂ ਨਾਨਾ ਜੀ ਮੈਨੂੰ ਜਦੋਂ ਗੱਲ ਕਰ ਰਹੇ ਸੀ ਦੱਸ ਰਹੇ ਸੀ ਕਿ ਤੁਹਾਨੂੰ ਉਹ ਸਾਰੀ ਚੀਜ਼ਾਂ ਦੱਸ ਰਹੇ, ਇਹਨੂੰ ਕਿੱਦਾਂ ਸਫਾਈ ਰੱਖਣੀ, ਕਿਵੇਂ ਕਰਨੀ, ਸਾਰਾ ਕੁਝ ਦੱਸ ਰਹੇ ਨੇ। ਤੁਸੀਂ ਇਹਨੂੰ ਸੰਭਾਲ ਕੇ ਰੱਖ ਰਹੇ ਹੋ?
ਹਾਂਜੀ ਜੀ, ਰੱਖਾਂਗੇ। ਜਿੱਦਾਂ ਨਾਨਾ ਜੀ ਦੀ ਇੱਕ ਯਾਦ ਆ ਇਹ, ਇਹਨੂੰ ਆਪਾਂ ਗਾਂਹ ਤੋਂ ਗਾਂਹ ਮਤਲਬ ਪੀੜ੍ਹੀਆਂ ਤੱਕ ਆਪਾਂ ਲੈ ਕੇ ਜਾਊਂਗੇ ਤੇ ਨਾਨਾ ਜੀ ਦੀ ਜਿਹੜੀ ਯਾਦ ਆ ਇਹਨੂੰ ਆਪਾਂ ਮਤਲਬ ਕਹਿ ਸਕਦੇ ਕਿ ਆਪਾਂ ਰੱਖਾਂਗੇ, ਇਹਨੂੰ ਸਾਂਭ ਕੇ ਰੱਖਾਂਗੇ।
ਤੁਹਾਡੇ ਦੋਸਤ ਪੁੱਛਦੇ ਨੇ ਤੁਹਾਡੇ ਨਾਨਾ ਜੀ ਨੇ ਐਡੀ ਵਧੀਆ ਬੱਸ ਬਣਾਈ, ਪੁੱਛਣ ਦੇਖਣ ਆਉਂਦੇ ਨੇ?
ਹਾਂਜੀ, ਦੋਸਤਾਂ ਤੱਕ ਤਾਂ ਇੱਦਾਂ ਆ ਜੀ, ਸਾਰੇ ਪੁੱਛਦੇ ਨੇ ਕਿ ਜਿਹੜੀ ਤੁਹਾਡੀ ਬੱਸ ਆ ਇਹ ਅੰਦਰੋਂ ਕਿੱਦਾਂ ਦੀ ਆ। ਮੈਂ ਕਹਿੰਦਾ ਹੁਣ ਆ ਜਾਓ, ਫਿਰ ਦੇਖਦੇ ਆ, ਕਹਿੰਦੇ ਬਹੁਤ ਵਧੀਆ ਬਣੀ ਆ, ਜਿੱਦਾਂ ਮਤਲਬ ਬਹੁਤ ਵਧੀਆ ਲੱਗਦਾ ਜਦੋਂ ਇੱਦਾਂ ਲੋਕ ਗੱਲ ਕਰਦੇ ਨੇ।
ਹਾਂਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੀ ਹੈ ਕਿ ਇਹ ਜਿਹੜੀ ਬੱਸ ਹੈ ਇੱਕ ਯਾਦ ਸੀ, ਇੱਕ ਉਹਨਾਂ ਦੀ ਇੱਛਾ ਸੀ, ਸੁਪਨਾ ਸੀਗਾ ਕਿ ਜਿਸ ਮੈਂ ਡਿਪਾਰਟਮੈਂਟ 'ਚ ਰਿਟਾਇਰ ਹੋਇਆ ਉਸ ਦੀ ਨਿਸ਼ਾਨੀ ਨੂੰ ਇੱਥੇ ਰੱਖਾਂ ਤੇ ਇਹਨਾਂ ਦੀ ਇਹ ਵੀ ਇੱਛਾ ਕਿ ਉਹਨਾਂ ਦੇ ਜਿਹੜੇ ਪੋਤੇ ਦੋਹਤੇ ਬੱਚੇ ਇਸ ਦਾ ਪੂਰਾ ਸੰਭਾਲ ਰੱਖਣ ਤੇ ਹਾਲੇ ਵੀ ਇਹਦੇ 'ਚ ਬਹੁਤ ਕੁਝ ਬਣਨਾ ਬਾਕੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਨੰਗਪੁਰੀ, ਵਾਇਸ ਆਫ Punjab, ਜਲੰਧਰ।